ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ। ਅੱਜ ਆਪਾਂ ਡਿਸਕਸ ਕਰਾਂਗੇ ਕਿਹੜੀਆਂ ਉਹ ਆਦਤਾਂ ਨੇ ਜਿਹੜੀਆਂ ਕਿਡਨੀ ਦੇ ਖਰਾਬ ਹੋਣ ਦਾ ਕਾਰਨ ਬਣਦੀਆਂ ਨੇ। ਤਾਂ ਆਓ ਇਸ ਵੀਡੀਓ ਨੂੰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਜਿਹੜੇ ਲੋਕ ਆਪਣਾ ਯੂਰਿਨ ਨੂੰ ਰੋਕ ਕੇ ਰੱਖਦੇ ਨੇ ਨਾ, ਬਾਹਰ ਜਿਵੇਂ ਗਏ ਨੇ ਕਿਤੇ, ਘਰ ਤੋਂ ਬਾਹਰ ਟਰੈਵਲ ਕਰ ਰਹੇ ਨੇ ਜਾਂ ਕਿਤੇ ਵਰਕ ਪਲੇਸ 'ਤੇ ਨੇ, ਯੂਰਿਨ ਨੂੰ ਰੋਕ ਕੇ ਰੱਖਦੇ ਨੇ, ਉਹ ਕਰਦੇ ਨਹੀਂ, ਬਸ ਘਰ ਆ ਕੇ ਕਰਨਾ ਉਹਨਾਂ ਨੇ ਪਿਸ਼ਾਬ, ਜੇ ਜ਼ੋਰ ਪਿਆ ਹੋਵੇ, ਮਤਲਬ ਰੋਕ ਕੇ ਹੀ ਰੱਖਣਾ ਸਾਰਾ ਦਿਨ। ਇਹਦੇ ਨਾਲ UTI infection ਵੀ ਹੁੰਦੀ ਹੈ, ਬਾਰ-ਬਾਰ ਪਿਸ਼ਾਬ ਲੱਗ ਕੇ ਆਉਣ ਲੱਗ ਜਾਂਦਾ। ਇਹ ਹੁੰਦਾ ਜ਼ਿਆਦਾ ਉਹਨਾਂ ਨੂੰ ਆ ਜਿਨ੍ਹਾਂ ਨੂੰ ਜਾਂ ਤਾਂ OCD ਦੀ ਪ੍ਰੋਬਲਮ ਆ, ਮਤਲਬ ਉਹ ਬਾਹਰ ਦੇ ਜਿਹੜੇ ਪਬਲਿਕ ਪਲੇਸ ਨੇ, ਟੋਇਲਟ ਬਣੇ ਹੋਏ, ਉਹ ਯੂਜ਼ ਹੀ ਨਹੀਂ ਕਰ ਸਕਦੇ। ਉਹਨਾਂ ਨੂੰ ਇੰਨਾ ਮਤਲਬ ਉਹ ਰਹਿੰਦੀ ਆ, ਅਲਕਤ ਆਉਂਦੀ ਆ ਨਾ ਯੂਜ਼ ਕਰਨ ਤੋਂ। ਕਈਆਂ ਨੇ ਤਾਂ ਮਤਲਬ ਘਰ ਦੇ ਵਿੱਚ ਵੀ ਆਪਣੇ ਸੈਪਰੇਟ ਬਣਾਏ ਹੁੰਦੇ ਨੇ ਇਹਨਾਂ ਨੇ, ਤਾਂ ਬਾਹਰ ਤਾਂ ਫਿਰ ਉਹ ਕਿੱਥੇ ਯੂਜ਼ ਕਰ ਲੈਣਗੇ। ਇਹ ਜ਼ਿਆਦਾ ਪ੍ਰੋਬਲਮ ਇਹਨਾਂ ਨੂੰ ਹੀ ਆਉਂਦੀ ਆ। ਇਹਦੇ ਕਰਕੇ ਫਿਰ ਉਹ ਆਪਣਾ ਯੂਰਿਨ ਰੋਕਣ ਲੱਗ ਜਾਂਦੇ ਨੇ। ਜਾਂ ਫਿਰ ਜਿਨ੍ਹਾਂ 'ਚ ਸ਼ਾਈਨੈਸ ਦੀ ਪ੍ਰੋਬਲਮ ਆ ਜ਼ਿਆਦਾ, ਮਤਲਬ ਜਿਵੇਂ ਪਬਲਿਕ ਪਲੇਸ 'ਤੇ ਕਰ ਨਹੀਂ ਸਕਦੇ, ਉਹਨਾਂ ਨੂੰ ਇੰਨੀ ਜ਼ਿਆਦਾ ਸ਼ਰਮ ਆਉਂਦੀ ਹੈ ਨਾ, ਖਾਸ ਕਰਕੇ ਲੜਕੀਆਂ 'ਚ ਜ਼ਿਆਦਾ ਹੁੰਦੀ ਹੈ ਇਹ, ਜਾਂ ਜਿਵੇਂ ਸਕੂਲ 'ਚ ਕੋਈ ਗਰਲਜ਼ ਨੇ, ਕਾਮਨ ਬਣੇ ਹੁੰਦੇ ਨੇ, ਕੋਈ ਉੱਥੇ ਸਾਹਮਣੇ ਬੋਆਏਜ਼ ਦਾ ਜਾਂ ਗਰਲਜ਼ ਨੇੜੇ ਨੇੜੇ ਹੁੰਦੇ ਨੇ, ਉਹਨਾਂ ਨੂੰ ਸ਼ਰਮ ਆਉਂਦੀ ਹੈ ਜਾਣ ਦੇ ਵਿੱਚ ਵੀ ਯੂਰਨ ਦੇ ਵਿੱਚ, ਜਾਂ ਕੋਈ ਬਾਹਰ ਖੜ੍ਹਾ, ਉਹ ਕਰ ਹੀ ਨਹੀਂ ਸਕਦੇ। ਇਹਨਾਂ ਦੀ ਸਾਈਕੀ ਇਸ ਤਰ੍ਹਾਂ ਦੀ ਹੁੰਦੀ ਹੈ ਕਈ ਲੋਕਾਂ ਦੀ। ਇਹ ਸ਼ਾਈਨੈਸ ਬਲੈਡਰ ਸਿੰਡਰਮ ਇਹਨੂੰ ਕਹਿ ਸਕਦੇ ਹਾਂ ਆਪਾਂ, ਇੱਕ ਇਹ ਵੀ ਪ੍ਰੋਬਲਮ ਹੁੰਦੀ ਆ ਵੀ ਕੋਈ ਮੈਂਬਰ ਜੇ ਖੜ੍ਹਾ ਬਾਹਰ ਜਾਂ ਕੋਈ ਅਜਨਬੀ ਬੰਦਾ ਖੜ੍ਹਾ ਬਾਹਰ, ਯੂਰਨ ਆਉਂਦਾ ਹੀ ਨਹੀਂ, ਉੱਤੇ ਨੂੰ ਚੜ੍ਹ ਜਾਂਦਾ। ਇਸ ਕਰਕੇ ਇਸ ਦਾ ਇਲਾਜ ਕਰਾਉਣਾ ਚਾਹੀਦਾ ਇਹਨਾਂ ਲੋਕਾਂ ਨੂੰ। ਇਹ ਅੱਗੇ ਜਾ ਕੇ ਜੇ ਇਸ ਤਰ੍ਹਾਂ ਹੀ ਪ੍ਰੋਬਲਮ ਚੱਲਦੀ ਰਹੇ, ਕਿਡਨੀ ਦੇ ਖਰਾਬ ਹੋਣ ਦਾ ਕਾਰਨ ਬਣਦੇ ਨੇ, ਜਾਂ ਪੱਥਰੀ ਬਣ ਜਾਂਦੀ ਇਹਨਾਂ ਨੂੰ। ਜਦੋਂ ਪਿਸ਼ਾਬ ਰੋਕ ਕੇ ਰੱਖਣਾ, ਉਹ ਗੁਰਦਿਆਂ 'ਚ ਇਕੱਠਾ ਹੋ ਜਾਂਦਾ ਕੰਸਨਟਰੇਟ ਹੋ ਕੇ, ਉਹ ਪੱਥਰੀ ਬਣ ਜਾਂਦੀ ਹੌਲੀ ਹੌਲੀ। ਅਤੇ ਦੂਜਾ ਇਹਦਾ ਮੁੱਖ ਕਾਰਨ ਜਿਹੜਾ ਪਾਣੀ ਘੱਟ ਪੀਂਦੇ ਨੇ ਜਿਹੜੇ ਲੋਕ ਕਈ, ਜਿਵੇਂ ਬਾਹਰ ਤੁਸੀਂ ਟਰੈਵਲ ਕਰਦੇ ਹੋ, ਆਪਣਾ ਪਾਣੀ ਨਾਲ ਲੈ ਕੇ ਜਾਇਆ ਕਰੋ ਹਮੇਸ਼ਾ, ਜਿਵੇਂ ਪਿਆਸ ਲੱਗਦੀ ਆ। ਕਈ ਤਾਂ ਚੱਕਣ ਦੇ ਮਾਰੇ ਲੈ ਕੇ ਨਹੀਂ ਜਾਂਦੇ, ਜਾਂ ਕਈਆਂ ਨੂੰ ਆਦਤ ਹੈ ਬਸ ਇਸ ਤਰ੍ਹਾਂ ਬਣ ਗਈ, ਪਾਣੀ ਪੀਣਾ ਹੀ ਨਹੀਂ, ਬਹੁਤ ਘੱਟ ਪੀਣਾ, ਘਰ ਆ ਕੇ ਪੀਣਾ। ਜਦੋਂ ਵੀ ਤੁਸੀਂ ਇਸ ਲਈ ਜਾਂਦੇ ਹੋ ਕਿਤੇ ਵੀ, ਆਪਣਾ ਬੋਟਲ ਆਪਣੀ ਨਾਲ ਲੈ ਕੇ ਜਾਇਆ ਕਰੋ, ਜਦੋਂ ਵੀ ਤੁਹਾਨੂੰ ਪਿਆਸ ਲੱਗੇ ਤਾਂ ਕਿ ਪਾਣੀ ਪੀ ਲਓ, ਉਸਨੂੰ ਰੋਕਿਆ ਨਾ ਕਰੋ ਉਹਨੂੰ। ਇਹ ਨਾ ਇਹਦੇ ਕਰਕੇ ਨਾ ਰੋਕਿਆ ਕਰੋ ਮੈਨੂੰ ਯੂਰਨ ਆਊਗਾ। ਇਹ ਹੋ ਗਏ ਇਹਦੇ ਦੋ ਮੁੱਖ ਕਾਰਨ ਜਿਹੜੇ ਕਿਡਨੀ ਨੂੰ ਖਰਾਬ ਕਰਦੇ ਨੇ। ਤੀਜਾ ਕਾਰਨ ਹਾਈ BP, ਜਿਨ੍ਹਾਂ ਦਾ BP 160 ਤੋਂ ਉੱਤੇ ਰਹਿੰਦਾ ਅਤੇ ਉਹਨੂੰ ਉਹ ਕੰਟਰੋਲ ਨਹੀਂ ਕਰਦੇ।
ਬਸ ਇਸ ਤਰ੍ਹਾਂ ਹੀ ਚੱਲੀ ਜਾਂਦੇ ਨੇ, BP high ਹੋਇਆ, ਕੋਈ ਮੈਡੀਸਨ ਨਹੀਂ ਲੈ ਰਹੇ, ਲਾਪਰਵਾਹੀ ਵਰਤ ਰਹੇ ਨੇ। ਉਹ ਹੌਲੀ ਹੌਲੀ ਕੀ ਹੁੰਦਾ ਕੀ ਆ, ਇਨ ਦੀ ਲੌਂਗ ਰਨ ਗੁਰਦਿਆਂ 'ਤੇ ਅਸਰ ਪੈ ਜਾਂਦਾ, ਜਿਹੜਾ BP ਜਿਹਨਾਂ ਦਾ ਹਾਈ ਰਹਿੰਦਾ, ਫਿਰ ਅਲਟੀਮੇਟਲੀ renalfailure ਹੋ ਜਾਂਦਾ। ਚੌਥਾ ਮੁੱਖ ਕਾਰਨ ਜਿਹੜਾ ਸ਼ੂਗਰ, ਸ਼ੂਗਰ ਨੂੰ ਕੰਟਰੋਲ ਨਾ ਕਰਨਾ। ਇਸ ਕਰਕੇ ਜਿਨ੍ਹਾਂ ਦੀ ਸ਼ੂਗਰ ਪ੍ਰੋਬਲਮ ਆ ਗਈ, ਉਹਨੂੰ ਪ੍ਰੋਪਰ ਮੇਨਟੇਨ ਰੱਖੋ, ਮਿੱਠੇ ਦਾ ਪਰਹੇਜ਼ ਰੱਖੋ ਅਤੇ ਮੈਡੀਸਨ ਲਓ, ਆਪਣੀ ਵਾਕ ਕਰੋ। ਜੇ ਸ਼ੂਗਰ ਨਹੀਂ ਕੰਟਰੋਲ ਹੋਈ ਤੁਹਾਡੀ, ਅਲਟੀਮੇਟਲੀ ਕਿਡਨੀ 'ਤੇ ਅਸਰ ਪੈ ਜਾਣਾ। ਪੰਜਵਾਂ ਮੁੱਖ ਕਾਰਨ ਪੇਨ ਕਿਲਰ ਦੀ ਜ਼ਿਆਦਾ ਵਰਤੋਂ। ਕਈ ਲੋਕ ਜਿਨ੍ਹਾਂ ਨੂੰ ਕੋਈ ਜੁਆਇੰਟ ਪੇਨ ਰਹਿੰਦੀ ਆ ਜਾਂ ਕੋਈ ਹੋਰ ਬਾਡੀ 'ਚ ਦਰਦਾਂ ਰਹਿੰਦੀਆਂ ਨੇ, ਸਟੀਰਾਇਡ, ਪੇਨ ਕਿਲਰ ਰੋਟੀ ਵਾਂਗੂ ਖਾਣੇ ਸ਼ੁਰੂ ਕਰ ਦਿੰਦੇ ਨੇ, ਦਿਨ 'ਚ ਦੋ ਦੋ ਤਿੰਨ ਤਿੰਨ ਵਾਰੀ। ਜਿੱਥੋਂ ਤੱਕ ਹੋ ਸਕਦਾ ਬਚਿਆ ਕਰੋ ਇਹਨਾਂ ਤੋਂ, ਜਿੰਨਾ ਕੁ ਸਰਦਾ ਸਾਰਿਆ ਕਰੋ ਪੇਨ ਕਿਲਰ ਦੀ ਜਿਹੜੇ ਐਕਸੈਸਿਵ ਯੂਜ਼ ਤੋਂ। ਜਿੰਨਾ ਆਪਾਂ ਜ਼ਿਆਦਾ ਯੂਜ਼ ਕਰਾਂਗੇ, ਉਨਾ ਹੀ ਆਪਣੇ ਗੁਰਦਿਆਂ 'ਤੇ ਅਸਰ ਪੈਂਦਾ। ਖਾਸ ਕਰਕੇ ਜਿਹੜਾ ਸਟੀਰਾਇਡ ਦਾ, ਇਹ ਲਗਾਤਾਰ ਬਿਲਕੁਲ ਨਹੀਂ ਯੂਜ਼ ਕਰਨੇ ਚਾਹੀਦੇ ਬਿਨਾਂ ਡਾਕਟਰ ਦੀ ਸਲਾਹ ਤੋਂ। ਸਭ ਤੋਂ ਜ਼ਿਆਦਾ ਅਸਰ ਸਟੀਰਾਇਡ ਦਾ ਪੈਂਦਾ। ਫੇਰ ਮਤਲਬ ਪਤਾ ਲੱਗਦਾ ਜਦੋਂ 35 35 ਸਾਲ 'ਤੇ ਕਈਆਂ ਦੀ ਜਿਵੇਂ ਹੁਣ ਗੁਰਦੇ ਕਿਡਨੀ ਫੇਲ ਹੋ ਗਈ, ਫਿਰ ਰੋਜ਼ ਡਾਇਲਸਿਸ ਕਰਾਉਣਾ ਪੈਂਦਾ, ਮਤਲਬ ਕੋਈ ਹੱਲ ਨਹੀਂ, ਫਿਰ ਕਿਡਨੀ ਕੋਈ ਡੋਨਰ ਲੱਭਣਾ ਪੈਂਦਾ, ਤਾਂ ਉਹ ਵੀ 5 ਸਾਲ ਕੱਢ ਜਾਂਦਾ, 4-5 ਸਾਲ ਜੇ ਮਤਲਬ ਪੇਸ਼ੈਂਟ, ਪੱਕਾ ਹੱਲ ਕੋਈ ਨਹੀਂ ਹੁੰਦਾ ਫਿਰ। ਇਸ ਕਰਕੇ ਜ਼ਿਆਦਾ ਪੇਨ ਕਿਲਰ ਦੀ ਜਾਂ ਹੋਰ ਜਿਹੜੇ ਵੀ ਕੈਮੀਕਲ ਨੇ, ਉਹਨਾਂ ਦੀ ਵਰਤੋਂ ਨਾ ਕਰੋ, ਘੱਟ ਤੋਂ ਘੱਟ ਯੂਜ਼ ਕਰੋ, ਕਿਉਂਕਿ ਸਾਰਾ ਕੈਮੀਕਲ ਜਿਹੜਾ ਫਿਲਟਰ ਕਿਡਨੀ ਦੇ ਵਿੱਚ ਹੀ ਹੋਣੇ ਨੇ ਫਿਰ ਜਾ ਕੇ ਇਹ। ਅਤੇ ਪੰਜਵਾਂ ਕਾਰਨ ਜਿਹੜੇ ਕੋਲਡ ਡਰਿੰਕ ਨੇ, ਇਹ ਇਹਨਾਂ ਦੀ ਵਰਤੋਂ ਘੱਟ ਕਰੋ, ਘੱਟ ਤੋਂ ਘੱਟ ਵਰਤੋਂ ਕਰੋ, ਇਹਨਾਂ ਨੂੰ ਅਡਿਕਟ ਨਾ ਹੋਵੋ, ਕਿਉਂਕਿ ਇਹਨਾਂ ਵਿੱਚ ਵੀ ਪੈਸਟੀਸਾਈਡ ਕੈਮੀਕਲ ਹੀ ਨੇ। ਟੇਸਟ ਤੁਹਾਨੂੰ ਪੀਣ ਨੂੰ ਵਧੀਆ ਲੱਗਦੇ ਨੇ, ਪਰ ਅਲਟੀਮੇਟਲੀ ਨੁਕਸਾਨ ਕਰਦੇ ਨੇ ਆਪਾਂ ਨੂੰ, ਬਾਡੀ ਨੂੰ। ਛੇਵਾਂ ਕਾਰਨ ਨੀਂਦ ਘੱਟ ਲੈਣਾ। ਜਿਹਦੇ ਮਤਲਬ ਵਰਕ ਦੇ ਵਿੱਚ ਲੱਗੇ ਰਹਿੰਦੇ ਨੇ ਨਾ ਕਈ ਲੋਕ, ਜਾਂ ਹੋਰ ਇਸ ਤਰ੍ਹਾਂ, ਜਾਂ ਲਾਈਫ ਨੀਂਦ ਆਉਂਦੀ ਓ ਨਹੀਂ ਜਿਹਨਾਂ ਨੂੰ, ਜਾਂ ਕੋਈ ਹੋਰ ਸਟਰੈਸ ਆ ਲਾਈਫ ਦੇ ਵਿੱਚ, ਉਹਦਾ ਇਲਾਜ ਕਰਾਉਣਾ ਚਾਹੀਦਾ। ਜੇ ਨੀਂਦ ਪ੍ਰੋਪਰ ਨਹੀਂ ਆਉਂਦੀ, ਇਹਦਾ ਵੀ effect ultimately in the long run ਗੁਰਦਿਆਂ 'ਤੇ ਪੈਂਦਾ ਆਪਣੇ। ਤਾਂ ਇਹ ਸੀਗੇ ਸਾਰੇ ਪੰਜ ਛੇ ਜਿਹੜੇ ਮੁੱਖ ਕਾਰਨ ਜਿਹੜੇ ਆਪਾਂ ਨੂੰ ਕਿਡਨੀ ਨੂੰ ਖਰਾਬ ਕਰਨ ਦੇ ਵਿੱਚ ਆਪਣੀਆਂ ਜਿਹੜੀਆਂ ਆਦਤਾਂ ਨੇ, ਆਪਾਂ ਇਹਨਾਂ ਨੂੰ ਯੋਗਦਾਨ ਦਿੰਦੇ ਹਾਂ ਕਿਡਨੀ ਨੂੰ ਖਰਾਬ ਕਰਨ ਦੇ ਵਿੱਚ, ਆਪ ਹੀ ਆਪ ਸਹੇੜਦੇ ਹਾਂ ਜਿਹੜੀ ਆਪਾਂ ਮਤਲਬ ਬਿਮਾਰੀ। ਇਹਨਾਂ ਨੂੰ ਸਾਰੀਆਂ ਨੂੰ ਆਪਾਂ ਨੂੰ ਆਦਤਾਂ ਨੂੰ ਬਦਲਣਾ ਚਾਹੀਦਾ, ਜਾਂ ਜੇ ਕੋਈ ਜਿਹੜੀ ਪ੍ਰੋਬਲਮ ਆ ਸ਼ੂਗਰ, BP ਵਗੈਰਾ ਦੀ, ਉਹਨਾਂ ਨੂੰ ਕੰਟਰੋਲ ਦੇ ਵਿੱਚ ਕਰਨਾ ਚਾਹੀਦਾ, ਤਾਂ ਕਿ ਆਪਣੇ ਗੁਰਦੇ ਸਹੀ ਸਲਾਮਤ ਰਹਿਣ। ਧੰਨਵਾਦ।